ਤੇ ਉਹਨਾਂ ਦੀਆਂ ਵਾਰਾਂ ਜਿਹੜੀਆਂ ਜੋ ਲਿਖੀਆਂ ਭਾਈ ਗੁਰਦਾਸ ਜੀ ਨੇ, ਤੇ ਪੰਜਾਬੀ ਯੂਨੀਵਰਸਿਟੀ ਨੇ ਉਹਨੂੰ ਮਾਨਤਾ ਦਿੱਤੀ ਹੈ। ਚਾਰ ਇਤਿਹਾਸ ਸਿੱਖੀ ਦੇ ਚਾਰ ਗ੍ਰੰਥ ਜਿਨ੍ਹਾਂ ਨੂੰ ਮਾਨਤਾ ਦਿੱਤੀ ਪੰਜਾਬੀ ਯੂਨੀਵਰਸਿਟੀ ਨੇ। ਪਹਿਲੇ ਨੰਬਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਹਦਾ ਟੀਕਾ ਕੀਤਾ ਫਰੀਦਕੋਟੀਏ ਨੇ, ਉਸ ਨੂੰ ਮਾਨਤਾ ਦਿੱਤੀ ਹੈ। ਨੰਬਰ 2 ਤੇ ਹੈਗਾ ਗੁਰਪ੍ਰਤਾਪ ਸੂਰਜ ਗ੍ਰੰਥ, ਜਿਹਦੇ ਲਿਖਾਰੀ ਨੇ ਭਾਈ ਸੰਤੋਖ ਸਿੰਘ ਜੀ ਚੂੜਾਮਣੀ, ਜਿਹੜੇ ਭਾਈ ਭਗਤੂ ਦੀ ਸੰਤਾਨ ਵਿੱਚੋਂ ਹੈ, ਜਿਨ੍ਹਾਂ ਦੀ ਬਖਸ਼ਿਸ਼ ਕੀਤੀ ਸੀ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹਾਰਾਜ ਨੇ। ਤੇ ਉਹਨਾਂ ਦੇ ਬਜ਼ੁਰਗ ਰਹਿਣ ਵਾਲਾ ਸੀ ਭੁੱਜੋ ਦੇ ਇਲਾਕੇ ਦੇ। ਉਹ ਲੰਬੀ ਹਿਸਟਰੀ ਸ਼ਾਰਟਕਟ ਮੈਂ ਕਰ ਦਿੰਦਾ ਸੀ। ਤਾਂ ਮੇਨ ਪੁਆਇੰਟ, ਉਹਦੇ ਮੁਕਾਬਲੇ ਵਿੱਚ ਸਿੱਖ ਇਤਿਹਾਸ ਹੈ ਨਹੀਂਗਾ, ਉਹ ਪੜ੍ਹਦੇ ਹੀ ਕੋਈ ਨਹੀਂ ਅੱਜ ਕੱਲ੍ਹ। ਜਿੱਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਆ ਨਾ, ਐਡੇ ਐਡੇ ਸਿੱਖ ਇਤਿਹਾਸ ਦੇ ਚਾਰ ਸਰੂਪ ਮੂਲ ਦੇ ਵਿੱਚ ਹੈ। ਤੇ ਉਹ ਉਦਾਸੀਨ ਤੇ ਨਿਰਮਲੇ ਸੰਤ ਜਿਹੜੇ ਸੀ, ਉਹ ਆਪਣੇ ਚੇਲਿਆਂ ਨੂੰ ਸੰਥਿਆ ਨਾਲ ਪੜ੍ਹਾਉਂਦੇ ਹੁੰਦੇ ਸੀ ਤੇ ਸ਼ਰਧਾ ਨਾਲ ਪੜ੍ਹਦੇ ਸੀ। ਤੇ ਸਵੇਰ ਦੇ ਟਾਈਮ ਗੁਰਬਾਣੀ ਜਿਹੜੀ ਅਰਥਾਂ ਸਮੇਤ ਸੁਣਾਈ ਜਾਂਦੀ ਸੀ ਤੇ ਸ਼ਾਮ ਦੇ ਟਾਈਮ ਤੇ ਗੁਰਪ੍ਰਤਾਪ ਸੂਰਜ ਗ੍ਰੰਥ ਸੁਣਾਇਆ ਜਾਂਦਾ ਸੀ। ਤੇ ਉਹਨਾਂ ਦੇ ਜਿਹੜੇ ਅਨੁਯਾਈ ਸੀ, ਅਰਥਾਂ ਸਮੇਤ ਗੁਰਬਾਣੀ ਦੀ ਵੀ ਉਹਨਾਂ ਨੂੰ ਨਾਲਜ ਹੁੰਦੀ ਸੀ ਤੇ ਅਰਥਾਂ ਸਮੇਤ ਉਹਨਾਂ ਨੂੰ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਵੀ ਨਾਲਜ ਹੁੰਦੀ ਸੀ। ਤੇ ਕਿੰਨਾ ਤਪ ਕੀਤਾ ਗੁਰਸਿੱਖਾਂ ਨੇ, ਕਿੰਨੀ ਸੇਵਾ ਕੀਤੀ, ਕਿੰਨੀ ਆਰਾਧਨਾ ਕੀਤੀ, ਹਰ ਚੀਜ਼ ਉਹਦੇ ਵਿੱਚ ਮਿਲਦੀ ਏ। ਤਾਂ ਮੇਨ ਪੁਆਇੰਟ, ਫਿਰ ਤੀਜੇ ਨੰਬਰ ਤੇ ਭਾਈ ਗੁਰਦਾਸ ਦੀਆਂ ਵਾਰਾਂ ਨੂੰ ਤੇ ਚੌਥੇ ਨੰਬਰ ਤੇ ਭਾਈ ਨੰਦ ਲਾਲ ਦੀਆਂ ਗਜ਼ਲਾਂ, ਜਿਹੜੇ ਫਾਰਸੀ ਦੇ ਮਹਾਨ ਵਿਦਵਾਨ ਸੀਗੇ। ਮੈਂ ਇੱਥੇ ਸ਼ਾਰਟਕਟ ਕਰਨਾ ਹੈ। ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਇੱਕ ਕੁਰਾਨ ਸ਼ਰੀਫ ਦੀ ਆਇਤ ਸੀ ਤੇ ਉਹਦੇ ਅਰਥ ਪੁੱਛਣਾ ਚਾਹੁੰਦਾ ਸੀ ਔਰੰਗਜ਼ੇਬ। ਉਹਨੂੰ ਤਸੱਲੀ ਕੋਈ ਨਹੀਂ ਸੀ ਕਰਾ ਸਕਿਆ। ਜਿੰਨੇ ਕਾਜੀ ਸੀ ਸਾਰੇ ਬੁਲਾਏ ਹੋਏ ਸੀ ਦੁਨੀਆ ਦੇ, ਹਿੰਦੁਸਤਾਨ ਤੋਂ ਬਾਹਰ ਦੇ ਬੁਲਾਏ ਹੋਏ ਸੀ। ਕੋਈ ਵੀ ਕਾਜੀ ਉਹ ਕਲਾਮ ਦਾ ਸਹੀ ਅਰਥ ਕਰਕੇ ਤੇ ਉਸ ਨੂੰ ਸੈਟੀਸਫਾਈ ਨਹੀਂ ਸੀ ਕਰਾ ਸਕਿਆ। ਤੇ ਬਹਾਦਰ ਸ਼ਾਹ, ਜਿਹਦਾ ਮੰਤਰੀ ਸੀ ਭਾਈ ਨੰਦ ਲਾਲ, ਤੇ ਉਸ ਸਮੇਂ ਬਹਾਦਰ ਸ਼ਾਹ ਨੇ ਬੇਨਤੀ ਕੀਤੀ ਸੀ ਆਪਣੇ ਪਿਤਾ ਕੋਲੇ, ਕਹਿੰਦੇ, ਪਿਤਾ ਜੀ, ਜੇ ਤੁਸੀਂ ਹੁਕਮ ਕਰੋ ਤਾਂ ਮੇਰਾ ਮੰਤਰੀ ਹੈ ਤਾਂ ਹਿੰਦੂ, ਪਰ ਇਸ ਆਇਤ ਦੇ ਅਰਥ ਸੁਣਾ ਕੇ ਤੁਹਾਨੂੰ ਕਹਿੰਦੇ ਸਿਰ ਸਫਾਈ ਕਰਾ ਦੂੰਗਾ। ਕਹਿੰਦੇ ਲਿਆ। ਅਗਲੇ ਦਿਨ ਦਰਬਾਰ ਦੇ ਵਿੱਚ ਲਿਆਂਦਾ ਗਿਆ, ਸਾਰੇ ਕਾਜੀ ਵੀ ਬੈਠੇ ਨੇ ਤੇ ਜਿਹੜੀ ਆਇਤ ਸੀ ਕੁਰਾਨ ਸ਼ਰੀਫ ਦੀ, ਉਹਦੇ ਅਰਥ ਭਾਈ ਨੰਦ ਲਾਲ ਨੇ ਕੀਤੇ ਤੇ ਔਰੰਗਜ਼ੇਬ ਨੂੰ ਸਿਰ ਸਫਾਈ ਹੋ ਗਈ, ਸ਼ਾਂਤ ਹੋ ਗਿਆ ਅੰਤਸਕਰਨ ਦਾ। ਤੇ ਕਈ ਲੱਖ ਰੁਪਈਏ ਦਾ ਇਨਾਮ ਉਹਨੂੰ ਅਨਾਉਂਸ ਕਰਤਾ। ਤੇ ਜਿੰਨੇ ਉੱਥੇ ਕਾਜੀ ਬੈਠੇ ਸੀ ਨਾ ਸ਼ਰਾਵਾਦੀ, ਉਹ ਸੀ ਕੱਟਰ, ਉਹ ਤਾਂ ਤੰਗ ਹੋ ਗਏ। ਕਹਿੰਦੇ ਉਹ ਕਾਹਦੀ ਗੱਲ ਹੈ, ਇੱਕ ਹਿੰਦੂ ਜਿਹੜਾ ਸੀ ਉਹ ਸਾਨੂੰ ਸਾਰਿਆਂ ਥੱਲੇ ਲਾ ਕੇ ਸੁੱਟ ਗਿਆ, ਸਾਡੇ ਤੇ ਬੇਇੱਜ਼ਤੀ ਕਰਾ ਗਿਆ। ਤੇ ਕਹਿਣ ਲੱਗੇ ਆਪਾਂ ਨੂੰ ਕੋਈ ਛੜਯੰਤਰ ਰਚਣਾ ਚਾਹੀਏ। ਇਹੋ ਜਿਹੇ ਆਦਮੀ ਛੜਯੰਤਰ ਰਚਣ ਤੋਂ ਵੀ ਨਹੀਂ ਹਟਦੇ। ਛੜਯੰਤਰ ਉਹਨਾਂ ਨੇ ਕੀ ਰਚਿਆ? ਕਹਿੰਦੇ ਜਹਾਂ ਪਨਾਹ, ਕਹਿੰਦੇ ਵਾਕਈ ਕਹਿੰਦੇ ਇਹ ਮਹਾਨ ਵਿਦਵਾਨ ਹੈ, ਇਹਦੇ ਵਰਗੀ ਨਾਲਜ ਕਿਸੇ ਕੋਲ ਹੈ ਨਹੀਂ ਗੀ, ਪਰ ਸਾਨੂੰ ਇੱਕ ਬੜਾ ਦੁੱਖ ਆ। ਕਹਿੰਦੇ ਔਰੰਗਜ਼ੇਬ ਕਹਿੰਦਾ ਉਹ ਤੁਹਾਨੂੰ ਕੀ ਦੁੱਖ ਹੈ? ਕਹਿੰਦੇ ਸਾਨੂੰ ਦੁੱਖ ਇਹੀ ਹੈ ਕਿ ਇੰਨਾ ਟੌਪ ਦਾ ਵਿਦਵਾਨ ਹੋਵੇ, ਜਿਹਨੂੰ ਫਾਰਸੀ ਦੀ ਇੰਨੀ ਨੌਲੇਜ ਹੋਵੇ, ਕੁਰਾਨ ਸ਼ਰੀਫ ਦੀ ਇੰਨੀ ਨੌਲੇਜ ਹੋਵੇ, ਤੇ ਉਹ ਅਜੇ ਤੱਕ ਹਿੰਦੂ ਹੈ, ਮੁਸਲਮਾਨ ਬਣਾਉਣਾ ਚਾਹੀਦਾ। ਉਹ ਤਾਂ ਮਗਰ ਲੱਗਦਾ ਸੀ, ਉਹਦਾ ਦਿਮਾਗ ਖਰਾਬ ਸੀ। ਉਹ ਕਹਿੰਦਾ ਠੀਕ ਆ ਵੀ ਮੁਸਲਮਾਨ ਬਣ। ਉਹ ਨਾਮ ਵਿਚਾਰਾ ਕਿਧਰੇ ਰੁਲ ਗਿਆ। ਤੇ ਬਹਾਦਰ ਸ਼ਾਹ ਨਾਰਾਜ਼ ਵੀ ਹੋਇਆ, ਪਰ ਉਹਦੀ ਕੌਣ ਸੁਣਦਾ ਸੀ? ਅਖੀਰ ਸੋਚਿਆ ਉਹਨੇ ਵੀ ਮੈਂ ਹੁਣ ਬਚ ਸਕਦਾ ਤਾਂ ਕਲਗੀਧਰ ਦਸ਼ਮੇਸ਼ ਪਿਤਾ ਨੇ ਧਰਤੀ ਤੇ ਇਸ ਵੇਲੇ ਅਨੰਦਪੁਰ ਸਾਹਿਬ ਵਿਰਾਜਮਾਨ, ਉਹਨਾਂ ਦੀ ਸ਼ਰਨ ਵਿੱਚ ਜਾਊਂਗਾ ਤਾਂ ਮੈਨੂੰ ਉਹੀ ਬਚਾ ਸਕਦੇ ਔਰ ਦੁਨੀਆ ਦੀ ਕੋਈ ਹਸਤੀ ਬਚਾ ਸਕਦੀ। ਰਹਿਣਾ ਮੈਂ ਪੱਕਾ ਹਿੰਦੂ ਹੀ ਹੈ। ਤੇ ਫਿਰ ਆਪਦੀਆਂ ਜਿਹੜੀਆਂ ਇੱਕ ਦੋ ਕਿਤਾਬਾਂ ਸੀ ਉਹ ਨਾਲ ਲੈ ਕੇ ਤੇ ਰਾਤ ਦੇ ਹਨੇਰੇ ਵਿੱਚ ਚੱਲਿਆ ਸੀ ਉੱਥੋਂ, ਤੇ ਪੈਦਲ ਨੰਗੇ ਪੈਰੀਂ ਚੱਲ ਕੇ ਅਨੰਦਪੁਰ ਸਾਹਿਬ ਆਇਆ ਸੀ। ਤੇ ਇੱਥੇ ਆ ਕੇ ਠਹਿਰਿਆ ਸੀ, ਰਾਤ ਕਿਤੇ ਠਹਿਰਿਆ ਵੀ ਨਹੀਂ, ਪਾਣੀ ਵੀ ਨਹੀਂ ਪੀਤਾ ਉਹਨੇ, ਵੀ ਮਗਰ ਫੜ ਵੀ ਨਾ ਲੈਣ, ਮੈਨੂੰ ਖਤਰਾ ਸੀਗਾ। ਤੇ ਜਦੋਂ ਆਇਆ ਨਾ ਅਨੰਦਪੁਰ ਸਾਹਿਬ ਦੀ ਧਰਤੀ ਤੇ, ਕਲਗੀਧਰ ਦਸ਼ਮੇਸ਼ ਪਿਤਾ ਧਿਆਨ ਕਰਦਾ ਹੋਇਆ, ਤੇ ਉੱਥੇ ਆ ਕੇ ਬਾਹਰਲੀ ਪਰਿਕਰਮਾ ਤੇ ਬਾਹਰਲੀ ਡਿਊਟੀ ਤੇ ਡਿੱਗ ਪਿਆ ਬੇਹੋਸ਼ ਹੋ ਕੇ। ਹੋਸ਼ ਨਹੀਂ ਰਹੀ ਉਹਨੂੰ, ਭੁੱਖਾ ਤੇ ਆਇਆ ਸੀਗਾ। ਤੇ ਕਲਗੀਧਰ ਦਸ਼ਮੇਸ਼ ਪਿਤਾ ਆਪ ਚੱਲ ਕੇ ਉੱਥੇ ਆਏ ਤੇ ਸਿੱਖਾਂ ਨੂੰ ਲਾਇਆ ਤੇ ਉਹ ਬੇਹੋਸ਼ ਹੋਏ ਦੇ ਮੂੰਹ 'ਚ ਪਾਣੀ ਵੀ ਪਾਇਆ ਤੇ ਨਾਲੇ ਉਹਦੇ ਤਲੀਆਂ ਹੱਥਾਂ ਦੀਆਂ ਤੇ ਪੈਰਾਂ ਦੀ ਤੇ ਛਾਤੀ ਦੇ ਤੇਲ ਦੀ ਮਾਲਿਸ਼ ਕਰਾਈ, ਘਿਓ ਦੀ ਮਾਲਿਸ਼ ਕਰਾਈ ਤੇ ਅੱਧੇ ਘੰਟੇ ਬਾਅਦ ਉਹਨੂੰ ਹੋਸ਼ ਆਈ। ਤੇ ਫਿਰ ਕਲਗੀਧਰ ਦਸ਼ਮੇਸ਼ ਪਿਤਾ ਦੇ ਦਰਸ਼ਨ ਕਰਕੇ ਮਨ ਉਹਦਾ ਸ਼ਾਂਤ ਹੋ ਗਿਆ। ਤੇ ਫਿਰ ਪਾਤਸ਼ਾਹ ਨੇ ਕਿਹਾ ਬੇਫਿਕਰ ਹੋ ਜਾ, ਤੂੰ ਹੁਣ ਸਾਡੀ ਸ਼ਰਨ ਵਿੱਚ ਆ ਗਿਆ, ਦੁਨੀਆ ਦੀ ਕੋਈ ਹਸਤੀ ਤੈਨੂੰ ਬਦਲ ਨਹੀਂ ਸਕਦੀ, ਜਾ ਤੁਰੇ ਫਿਰ ਜਿੱਥੇ ਮਰਜ਼ੀ।
ਤੋ ਇਸ ਵਾਸਤੇ ਉਹਦੀਆਂ ਗਜ਼ਲਾਂ ਜਿਹੜੀਆਂ ਉਹਨੂੰ ਯੂਨੀਵਰਸਿਟੀ ਨੇ ਮਾਨਤਾ ਦਿੱਤੀ ਹੋਈ ਹੈ। ਹੁਣ ਮੈਂ ਸ਼ਾਰਟਕਟ ਕਰਨਾ ਇੱਥੇ, ਜ਼ਿਆਦਾ ਟਾਈਮ ਨਹੀਂ ਲੈਣਾਗਾ। ਮੇਨ ਪੁਆਇੰਟ ਮੈਂ ਕਿਹਾ ਸੀ, ਦੁਨੀਆ ਤੇ ਇਹ ਧਰਤੀ ਤੇ ਸਭ ਤੋਂ ਵੱਡਾ ਭਗਤ ਹੋਇਆ ਤਾਂ ਰਾਜਾ ਜਨਕ ਹੋਇਆ। ਉਹ ਭਾਈ ਗੁਰਦਾਸ ਜੀ ਨੇ ਮੋਹਰ ਲਾਈ ਹੈ, ਉਹਦੀ ਵਾਰ ਸੁਣਾ ਦੇਣਾ, ਅਰਥ ਨਹੀਂ ਕਰਨਗੇ। ਉਹ ਕਹਿੰਦਾ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਦੇਵ ਲੋਕ ਨੂੰ ਚੱਲਿਆ ਗਣ ਗੰਧਰਵ ਸਭਾ ਸੁਖਵਾਸੀ, ਜਮਪੁਰ ਗਿਆ ਪੁਕਾਰ ਸੁਣ ਵਿਲਾਵਨ ਜੀ ਨਰਕ ਨਿਵਾਸੀ, ਧਰਮ ਰਾਏ ਨੂੰ ਆਖਿਆ ਸਭਨਾਂ ਦੀ ਕਰ ਬੰਦ ਖਲਾਸੀ। ਕਰੇ ਬੇਨਤੀ ਧਰਮ ਰਾਏ ਹੋ ਸੇਵਕ ਠਾਕਰ ਅਵਿਨਾਸੀ। ਧਰਮ ਰਾਏ ਜਿਹਤੋਂ ਸਾਰੀ ਦੁਨੀਆ ਡਰਦੀ ਹੈ, ਦੁਨੀਆ ਦਾ ਚੱਕਰਵਰਤੀ ਰਾਜਾ ਵੀ ਉਹਦੇ ਕੋਲ ਡਰਦਾ ਹੈ, ਮਰਨ ਤੋਂ ਬਾਅਦ ਹਰ ਆਦਮੀ ਨੂੰ ਉਹਦੇ ਪੇਸ਼ ਹੋਣਾ ਪੈਂਦਾ ਹੈ। ਜਪੁਜੀ ਸਾਹਿਬ ਦੇ ਅਖੀਰ ਸਾਡੇ ਆਦਿ ਜਗਤ ਗੁਰੂ ਸਾਹਿਬ ਨਾਨਕ ਦੇਵ ਜੀ ਮਹਾਰਾਜ ਲਿਖਦੇ ਨੇ ਕਿ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇਰੇ ਲੈ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੋ ਧਰਮਰਾਜ ਹੱਥ ਬੰਨ੍ਹ ਕੇ ਰਾਜੇ ਜਨਕ ਕੋਲੇ ਬੇਨਤੀ ਕਰਦਾ ਹੈ, ਕਹਿੰਦਾ ਮਹਾਰਾਜ ਜਿਹੜੇ ਮਾਤ ਲੋਕ ਤੇ ਆਦਮੀ ਅਤਿਆਚਾਰ ਕਰਦੇ ਆ, ਲੁੱਟ ਮਾਰ ਕਰਦੇ ਆ ਤੇ ਵਿਵਚਾਰ ਕਰਦੇ ਆ, ਠੱਗੀਆਂ ਮਾਰਦੇ ਆ ਤੇ ਗੁਰੂਆਂ ਦੀ ਸੇਵਾ ਨਹੀਂ ਕਰਦੇ ਗੇ, ਪੁੱਠੇ ਸਿੱਧੇ ਕੰਮ ਕਰਦੇ ਆ, ਇਹੋ ਜਿਹੇ ਜਿਹੜੇ ਨਾਸਤਕ ਆਦਮੀ ਨੇ, ਕਹਿੰਦੇ ਪਾਪੀ ਆਦਮੀ ਨੇ, ਮਨੁੱਖ ਦੇਹੀ ਦੀ ਕਦਰ ਨਹੀਂ ਪਾਉਂਦੇ ਗੇ, ਤੇ ਉਹਨਾਂ ਨੂੰ ਕਹਿੰਦੇ ਸਜ਼ਾ ਦੇਣ ਵਾਸਤੇ ਮੇਰੀ ਡਿਊਟੀ ਲਾਈ ਹੈ ਧਰਮਰਾਜ। ਤੇ ਹੁਣ ਤੁਸੀਂ ਕਹਿੰਦੇ ਛੱਡ ਦਿਓ, ਜੇ ਛੱਡਦਾ ਤਾਂ ਇੱਥੇ ਅਕਾਲ ਪੁਰਖ ਦੇ ਹੁਕਮ ਦੀ ਉਲੰਘਣਾ ਹੁੰਦੀ ਹੈ, ਗੱਲ ਹੁਕਮ ਦੀ ਆ ਗਈ। ਤੇ ਜੇ ਨਹੀਂ ਛੱਡਦਾ ਤਾਂ ਤੁਹਾਡੇ ਹੁਕਮ ਦੀ ਉਲੰਘਣਾ ਹੁੰਦੀ ਹੈ, ਤੇ ਮੈਂ ਤਾਂ ਚੱਕਰ 'ਚ ਫਸ ਗਿਆ, ਤੇ ਕਰਾਂਗੇ। ਤੂੰ ਧਰਮਰਾਜ ਇੰਟੈਲੀਜੈਂਟ ਆ, ਦਿਮਾਗੀ ਹੈ, ਜਿੰਨੇ ਕੁ ਵੱਡੀ ਪਦਵੀ ਤੇ ਹੁੰਦਾ ਨਾ, ਡਿਊਟੀ ਤੇ ਹੁੰਦਾ, ਉਹਦਾ ਦਿਮਾਗ ਹਾਈ ਹੁੰਦਾ ਹੈ। ਸਾਡੇ ਦਿਮਾਗ ਸਿੰਪਲ ਹੈ, ਸਾਡੀ ਉਨੀ ਸੋਚ ਨਹੀਂ ਹੁੰਦੀ, ਸਾਡੀ ਸੋਚ ਲਿਮਟਡ ਹੁੰਦੀ, ਸੀਮਤ ਹੁੰਦੀ ਹੈ, ਤੇ ਮਹਾਂਪੁਰਸ਼ਾਂ ਦੀ ਸੋਚ ਮਹਾਨ ਹੁੰਦੀ ਹੈ। ਤਾਂ ਮੇਨ ਪੁਆਇੰਟ ਉਹਨੇ ਇੱਕ ਯੁਕਤੀ ਲੱਭੀ, ਕਹਿੰਦੇ ਮਹਾਰਾਜ ਤੁਹਾਡੇ ਹੁਕਮ ਦੀ ਪਾਲਣਾ ਵੀ ਹੋ ਜੇ ਤੇ ਇੱਧਰ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੀ ਵੀ ਪਾਲਣਾ ਹੋ ਜੇ, ਤੇ ਤੁਸੀਂ ਐਂ ਕਰੋ ਮੇਰੀ ਜਾਨ ਬਚ ਜੂਗੀ। ਤੇ ਇਹਨਾਂ ਨੇ ਜਿੰਨੇ ਪਾਪ ਕੀਤੇ ਨੇ ਨਾ ਨਰਕ ਦੇ ਵਿੱਚ ਜਿਹੜੇ ਜੀਵ ਹੈਗੇ, ਤੇ ਪਾਪ ਦੇ ਬਰਾਬਰ ਕੋਈ ਪੁੰਨ ਦੇ ਦਿਓ ਆਪਦਾ, ਤੇ ਜਿੰਨੇ ਪਾਪੀਆਂ ਦਾ ਪਾਪ ਉਹਦੇ ਬਰਾਬਰ ਤੁਲ ਗਿਆ ਉਹ ਮੈਂ ਸਾਰੇ ਕੱਢ ਦੂੰਗਾ। ਰਾਜਾ ਜਨਕ ਕਹਿੰਦਾ ਮੈਨੂੰ ਮਨਜ਼ੂਰ ਆ ਵੀ।
ਲਿਆ ਕੱਢਿਆ ਤੱਕੜ ਜਾ, ਉਹ ਤੱਕੜ ਵੀ ਵੱਡਾ ਹੀ ਹੈ। ਲਿਆਂਦਾ ਉਹਨੇ, ਉਹਦੇ ਇੱਕ ਪਲੜੇ 'ਚ ਉਹਨਾਂ ਨੇ ਇੱਕ ਘੜੀ ਦਾ ਸਿਮਰਨ ਜਿਹੜਾ ਸੀ ਨਾ, ਬੰਦਗੀ, ਪਰਮਾਤਮਾ ਦੀ ਬੰਦਗੀ ਘੜੀ ਸੀ। ਬੰਦਗੀ ਉਹਨੂੰ ਕਹਿੰਦੇ ਜਿਹੜਾ ਸਾਡੇ ਹਿਰਦੇ ਦੇ ਵਿੱਚ ਪਰਮਾਤਮਾ ਨਾਮ ਵਸ ਜਾਵੇ। ਮੁੱਖ ਜੋ ਰਾਮ ਰਾਮ ਸਾਰੇ ਕਹੀ ਜਾਂਦੇ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਭੋਗ ਦੇ ਸ਼ਲੋਕਾਂ ਦੇ ਅਖੀਰ ਤੇ ਫੈਸਲਾ ਕਰਦੇ ਐ, ਰਾਮ ਨਾਮ ਉਰ ਮੇ ਗਹਿਓ। ਇੱਥੇ ਉਰ ਨਾਮ ਆ ਦਿਲ ਦਾ। ਕਹਿੰਦੇ ਜਿਹਦੇ ਦਿਲ ਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਗਿਆ, ਰਾਮ ਨਾਮ ਉਰ ਮੇ ਗਹਿਓ, ਜਾਂ ਕੇ ਸਮ ਨਹੀਂ ਕੋਏ, ਜਿਸ ਮਾਂ ਦੁਨੀਆ ਦੀ ਵਸਤੂ ਹੈ ਹੀ ਨਹੀਂ। ਇਸ ਵਾਸਤੇ ਕਹਿੰਦੇ ਰਾਮ ਨਾਮ ਉਰ ਮੇ ਗਹਿਓ, ਜਾਂ ਕੇ ਸਮ ਨਹੀਂ ਕੋਏ, ਜੇ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ। ਜਿਸ ਸਿਮਰਨ ਨਾਲ ਸਾਰੇ ਸੰਕਟ ਵੀ ਕੱਟੇ ਜਾਂਦੇ ਆ ਤੇ ਭਗਵਾਨ ਦੇ ਦਰਸ਼ਨ ਵੀ ਹੋ ਜਾਂਦੇ ਆ। ਤੇ ਇੱਧਰ ਕਬੀਰ ਦੀ ਬਾਣੀ ਹੈ, ਸ਼ਲੋਕ ਇੱਕ ਸ਼ਲੋਕ ਬੋਲ ਕੇ ਸਮਾਪਤੀ ਕਰਦਾ। ਕਬੀਰ ਕਹਿੰਦਾ, ਕਬੀਰ ਸੁਪਨੇ ਮੇਂ ਬਰੜਾਇ ਕੇ, ਜਾਂ ਮੁਖ ਨਿਕਸੈ ਰਾਮ, ਤਾਂ ਕੇ ਪਗ ਕੀ ਪਾਹਨੀ ਮੇਰੇ ਤਨ ਕੋ ਚਾਮ। ਕਹਿੰਦਾ ਸੁੱਤਾ ਪਿਆ ਕੋਈ ਰਾਮ ਰਾਮ ਜਪੀ ਜਾਂਦਾ ਹੋਵੇ, ਮੇਰਾ ਜੀ ਕਰਦਾ ਵੀ ਸਰੀਰ ਦੀ ਚਮੜੀ ਲੁਹਾ ਕੇ ਤੇ ਜੁੱਤੀਆਂ ਬਣਾ ਕੇ ਉਹਦੇ ਕਦਮਾਂ 'ਚ ਪਵਾ ਦੇ। ਸੁੱਤਾ ਪਿਆ ਕਹਿੰਦਾ, ਸੁੱਤਾ ਪਿਆ ਉਹ ਬੋਲੂਗਾ ਜਿਹਦੇ ਦਿਲ ਦੇ ਵਿੱਚ ਰਾਮ ਦਾ ਨਾਮ ਵਸ ਗਿਆ। ਇਹਨੂੰ ਕਹਿੰਦੇ ਸਬਕੌਂਸ਼ੀਅਸ। ਜਿਹੜੀ ਵਸਤੂ ਸਾਡੇ ਸਬਕੌਂਸ਼ੀਅਸ ਦੇ ਉੱਤੇ ਉਤਰ ਜਾਵੇ ਉਹ ਨਿਕਲਦੀ ਨਹੀਂ। ਜੇ ਗੁਰੂਆਂ ਦੀ ਤਸਵੀਰ ਤੇ ਗੁਰੂਆਂ ਦਾ ਨਾਮ ਸਾਡੇ ਸਬਕੌਂਸ਼ੀਅਸ ਵਿੱਚ ਵਸ ਗਿਆ ਤੇ ਸਾਡਾ ਲੋਕ ਤੇ ਪਰਲੋਕ ਸੁਧਰ ਗਿਆ। ਗੁਰਬਾਣੀ ਕਹਿੰਦੀ ਹੈ, ਦੁੱਖ ਕਲੇਸ਼ ਨਾ ਭਉ ਵਿਆਪਾ। ਤਿੰਨ ਚੀਜ਼ਾਂ ਉਹਦੇ ਨੇੜੇ ਨਹੀਂ ਆਉਂਦੀਆਂ, ਇੱਕ ਦੁੱਖ, ਇੱਕ ਕਲੇਸ਼ ਤੇ ਇੱਕ ਭੈ। ਕਿਹਦੇ ਨੇੜੇ ਨਹੀਂ ਆਉਂਦੀਆਂ? ਅਗਲੇ ਵਾਰ ਫੈਸਲਾ ਕੀਤਾ। ਕਹਿੰਦੇ ਦੁੱਖ ਕਲੇਸ਼ ਨ ਭਉ ਵਿਆਪੈ, ਗੁਰ ਮੰਤਰ ਹਿਰਦੇ ਹੋਏ, ਕੋਟ ਯਤਨਾ ਕਰ ਰਹੇ ਗੁਰ ਬਿਨ ਤਰਿਓ ਨਾ। ਜੇ ਗੁਰੂਆਂ ਦਾ ਮੰਤਰ ਸਾਡੇ ਦਿਲ ਵਿੱਚ ਵਸ ਜਾਵੇ ਤੇ ਦੁੱਖ ਕਲੇਸ਼ ਤੇ ਭੈ ਸਾਡੇ ਨੇੜੇ ਆਉਂਦੇ ਹੀ ਨਹੀਂ। ਅਸੀਂ ਮਹਾਂਪੁਰਸ਼ਾਂ ਦੀ ਸ਼ਰਨ ਲੈਣੀ ਹੈ, ਕਿਵੇਂ ਲੈਣੀ ਹੈ? ਗੁਰਬਾਣੀ ਕਹਿੰਦੀ ਹੈ, ਸਾਧੂ ਕੀ ਮਨ ਓਟ ਗਏ। ਮਹਾਂਪੁਰਸ਼ਾਂ ਦੀ ਸ਼ਰਨ ਲੈ, ਕੀ ਕਰ? ਕਹਿੰਦੇ ਉਕਤ ਸਿਆਣਪ ਤਿਆਗ, ਆਵਦੇ ਮਨ ਦੀ ਮੱਤ ਛੱਡ ਦੇ। ਮਨ ਦੀ ਮੱਤ ਤਾਂ ਛੱਡਦੇ ਹੀ ਨਹੀਂ। ਗੁਰਬਾਣੀ ਦਾ ਪ੍ਰਕਾਸ਼ ਚੱਲਦਾ ਹੈ, ਪਾਠ ਚੱਲਦਾ ਹੈ, ਉੱਥੇ ਜਿਹੜੀ ਮਨ ਦੇ ਅਨੁਕੂਲ ਹੋਊਗੀ ਉਹ ਸੁਣਾਂਗੇ, ਦੂਜੀ ਸੁਣਦੇ ਹੀ ਨਹੀਂ। ਸੁਣਦੇ ਹਮੇਸ਼ਾ ਮਨ ਦੀ ਹੈ। ਜੇ ਗੁਰੂਆਂ ਦੀ ਸੁਣੀਏ ਤਾਂ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਨੇ, ਸਾਧੂ ਕੀ ਮਨ ਓਟ ਗਏ, ਉਕਤ ਸਿਆਣਪ ਤਿਆਗ, ਗੁਰ ਦੀਖਿਆ ਜੇ ਮਨ ਵਸੈ, ਨਾਨਕ ਮਸਤਕ ਭਾਗ। ਗੁਰੂਆਂ ਦੀ ਸਿੱਖਿਆ ਜੀ ਮਨ ਹੈ। ਤੋ ਇਹ ਬਾਬਾ ਕਾਹਨ ਅਵਤਾਰੀ, ਜਿਨ੍ਹਾਂ ਦੀ ਯਾਦ ਦੇ ਵਿੱਚ ਆਪਾਂ ਬੈਠੇ ਹੋਏ ਆਂ, ਇਹਨਾਂ ਦੇ ਹਿਰਦੇ ਵਿੱਚ ਗਿੱਲ ਪਾਤਸ਼ਾਹ ਬਾਬਾ ਸੁਹੇਲ ਸਿੰਘ ਜੀ, ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਸੀ ਕਿ ਪਾਤਸ਼ਾਹ ਕਹਿੰਦੇ ਸੀ ਇਹ ਜਨਕ ਦਾ ਅਵਤਾਰ ਹੈ। ਜਨਕ ਦਾ ਅਵਤਾਰ ਕਿਵੇਂ ਕਹਿੰਦੇ ਸੀ? ਇਹ ਦੌਧਰ ਪਿੰਡ ਹੈ, ਉੱਥੇ ਬਾਬਾ ਜੀ ਨੇ ਇੱਕ ਗਰੀਬ ਘਰ ਸੀ ਤੇ ਮਾਈ ਉਹ ਬਿਮਾਰ ਸੀਗੀ, ਉਹਦੀ ਵਾਈਫ, ਤੇ ਉਹ ਠੀਕ ਕੀਤੀ ਸੀ। ਤੇ ਉਹਨੇ ਪ੍ਰਣ ਕੀਤਾ ਸੀ ਵੀ ਪਾਠੀ ਜਲਾਲੋਂ ਲਿਜਾ ਕੇ ਮੈਂ ਪਾਠ ਕਰਾਉਣਾ। ਤੇ ਉਹ ਠੀਕ ਹੋ ਗਈ, ਉਹਨੇ ਪਾਠ ਉਹਦੇ ਘਰੇ ਬਾਬਾ ਜੀ ਨੇ ਪਾਠੀ ਭੇਜਤੇ। ਤੇ ਬਾਬਾ ਜੀ ਕੋਈ ਬੇਨਤੀ ਕਰਦੇ ਸੀ, ਬਾਬਾ ਜੀ ਕਹਿੰਦੇ ਨਹੀਂ, ਅਸੀਂ ਮਹੰਤ ਨੂੰ ਭੇਜਾਂਗੇ। ਕਹਿੰਦੇ ਮਹੰਤਾ ਤੂੰ ਹੀ ਕਰੀ, ਮੈਂ ਸੱਤ ਵਜੇ। ਤੇ ਮੈਂ ਗਿਆ ਉੱਥੇ ਟਾਈਮ ਤੇ, ਤੇ ਗੱਡੀ ਖੜਾਤੀ। ਹੁਣ ਰਸੂਲਪੁਰ ਵਾਲੇ ਰਾਹ ਤੇ ਜਾਂਦਾ ਸੀ, ਕੱਚਾ ਰਾਹ ਹੁੰਦਾ ਸੀ ਉਦੋਂ, ਕੱਚੇ ਹੁੰਦੇ ਸੀ ਉਦੋਂ। ਸੜਕਾਂ ਤਾਂ ਅੱਜ ਕੱਲ੍ਹ ਬਣ ਗਈਆਂ, ਤੇ ਸਿੰਪਲ ਜਿਹੀ ਗੱਡੀ ਹੁੰਦੀ ਸੀ। ਤੇ ਮੇਨ ਪੁਆਇੰਟ ਜੋ ਉੱਥੇ ਗਏ ਮੁੰਡੇ, ਤੇ ਉਹ ਸਾਹਮਣੇ ਘਰ ਵਾਲਾ ਬੰਦਾ ਸੀਗਾ, ਕਹਿੰਦੇ ਬਾਬਾ ਜੀ ਇੱਥੇ ਆ ਜਾਓ, ਬੈਠ ਕੇ ਚਾਹ ਪੀ ਲਓ, ਬੈਠ ਇੱਥੇ ਇੱਧਰਲੇ ਸਾਹਮਣੇ ਘਰੇ ਆ। ਮੈਂ ਠੀਕ ਆ, ਉੱਥੇ ਬਹਿ ਗਏ। ਉਹ ਬੁੜਾ ਆ ਗਿਆ ਉੱਥੇ। ਉਹ ਬੁੜਾ ਜਿਹੜਾ ਸੀ ਨਾ, ਉਹ ਮੈਨੂੰ ਕਹਿੰਦਾ, ਸੰਤ ਜੀ। ਮੈਂ ਕਿਹਾ ਹਾਂ ਬਾਬਾ ਦੱਸ ਕੀ ਆਂਦਾ। ਉਮਰ ਬਾਬਾ ਸੀ ਉਹ ਬਾਬੇ ਦੀ। ਕਹਿੰਦਾ ਤੁਸੀਂ ਮਾਣੂਕੇ ਕਦੇ ਆਏ ਆ ਗਿੱਲ ਪਾਤਸ਼ਾਹ ਬਾਬਾ ਸੁਹੇਲ ਸਿੰਘ ਜੀ ਦੇ? ਮੈਂ ਕਿਹਾ ਹਾਂ, ਉੱਥੇ ਕੱਕੜੇ ਦੇ ਮਿਲ ਤੇ ਆਉਂਦੇ ਹੁੰਦੇ। ਕਹਿੰਦਾ ਬਾਬਾ ਜੀ, ਕਹਿੰਦਾ ਉਹਨਾਂ ਵਰਗਾ ਰਹਿਬਰ ਪੈਗੰਬਰ ਮੈਂ ਨਹੀਂ ਧਰਤੀ ਤੇ ਦੇਖਿਆ। ਮੈਂ ਕਿਵੇਂ? ਕਹਿੰਦਾ ਸਾਡਾ ਅੱਧਾ ਦੌਧਰ ਕਹਿੰਦਾ ਉਹਨਾਂ ਮਹਾਂਪੁਰਸ਼ਾਂ ਦਾ ਸੇਵਕ ਸੀ। ਤੇ ਫਿਰ ਕਹਿੰਦੇ ਉਹਨਾਂ ਦੇ ਅੰਦਰ ਅਸਲੀਅਤ ਇਹ ਹੈ ਕਿ ਮੇਰੇ ਮਾਤਾ ਪਿਤਾ ਉਹਨਾਂ ਦੇ ਸੇਵਕ ਸੀ, ਬੇਨਤੀ ਕਰਦੇ ਸੀ ਜਾ ਕੇ ਉੱਥੇ ਵੀ ਸਾਡੇ ਘਰੇ ਚਰਨ ਪਾਓ। ਬਾਬਾ ਜੀ ਕਹਿੰਦੇ ਖੁਦਾ ਦਾ ਹੁਕਮ ਹੋਇਆ, ਪ੍ਰਮਾਤਮਾ ਦਾ ਹੁਕਮ ਹੋਇਆ, ਆ ਜਾਂਗੇ ਬਈ। ਤੇ ਮੇਨ ਪੁਆਇੰਟ ਕਹਿੰਦੇ 2 ਸਾਲ ਨਹੀਂ ਆਏ। ਤੇ ਉਹ ਬੰਦਾ ਕਹਿੰਦਾ ਮੈਂ ਹੋ ਗਿਆ ਬਿਮਾਰ, 9 ਸਾਲ ਦਾ ਸੀ। ਤੇ ਕਹਿੰਦਾ ਮੈਂ ਬਿਮਾਰ ਜ਼ਿਆਦਾ, 2 ਮਹੀਨਾ ਪਿਆ ਸੀ, ਡਾਕਟਰਾਂ ਨੇ ਜਵਾਬ ਦਿੱਤਾ। ਤੇ ਅਚਾਨਕ ਗਿੱਲ ਪਾਤਸ਼ਾਹ ਬਾਬਾ ਸੁਹੇਲ ਸਿੰਘ ਜੀ, ਬਾਬਾ ਕਾਹਨ ਅਵਤਾਰੀ, ਜਿਨ੍ਹਾਂ ਦੀ ਜਗ੍ਹਾ ਤੇ ਅੱਜ ਬੈਠੇ, ਜਿਨ੍ਹਾਂ ਮੇਲਾ ਭਰਨ ਲੱਗਿਆ, ਹਜ਼ੂਰ ਜੀ ਹਾਜ਼ਰੀ ਭਰ ਰਹੇ ਆ। ਬਾਬਾ ਕਾਹਨ ਅਵਤਾਰੀ ਨੂੰ ਨਾਲ ਲੈ ਕੇ ਜਾਵੇ, ਕਹਿੰਦਾ ਚਲੋ ਸਾਡਾ ਸੇਵਕ ਆ, 2 ਸਾਲ ਕਹਿੰਦੇ ਨੂੰ ਅੱਜ ਖਾਣਾ ਉਹਦੇ ਘਰੇ ਹੀ ਖਾਵਾਂਗੇ। ਜਾ ਪਹੁੰਚੇ ਤੇ ਮੁੰਡਾ ਸਖਤ ਬਿਮਾਰ, ਇੱਕੋ ਹੀ ਸੀ, ਉਹ ਇਕੱਲਾ ਹੀ ਉੱਠਦਾ ਮੈਂ। ਤੇ ਕਹਿੰਦੇ ਭਾਈ ਤੁਸੀਂ ਕਹਿੰਦੇ 2 ਸਾਲ ਦੇ ਅੱਜ ਆ ਗਏ, ਖਾਣਾ ਤਿਆਰ ਕਰੋ। ਕਹਿੰਦੇ ਪ੍ਰਸ਼ਾਦਾ ਛਕ ਕੇ ਜਾਵਾਂਗੇ। ਉਹ ਬੜੇ ਖੁਸ਼ ਹੋਏ, ਬੱਚੇ ਨੂੰ ਭੁੱਲ ਗਏ। ਲੰਮੇ ਪੈ ਕੇ ਡੰਡੌਤ ਬੰਦਨਾ ਕੀਤੀ, ਪਲੰਘ ਤੇ ਬਾਬਾ ਜੀ ਨੂੰ ਬਿਠਾਇਆ, ਭੋਜਨ ਤਿਆਰ ਕੀਤਾ, ਤਿਆਰ ਕਰਕੇ ਥਾਲੀ 'ਚ ਪਾ ਲਿਆ। ਜੋ ਚੱਕਣ ਲੱਗੇ ਉਹ ਮੁੰਡਾ ਮਰ ਗਿਆ। ਜਮਦੂਤ ਉਹਨਾਂ ਨੇ ਉਹਦੀ ਰੂਹ ਕੱਢ ਲਈ।
ਤੇ ਉਹਨੇ ਆਖਿਆ ਮਹਾਂਪੁਰਸ਼ ਮਸਾਂ ਆਇਆ 2 ਸਾਲ ਬਾਅਦ, ਉਹ ਵੀ ਸਬਰ ਸੰਤੋਖ ਵਾਲੇ ਸੀ, ਕਮਾਈ ਵਾਲੇ ਸੀ। ਜਿਹਨਾਂ ਨੂੰ ਮਹਾਂਪੁਰਸ਼ਾਂ ਦੇ ਨਾਮ ਦਾ ਰੰਗ ਚੜ੍ਹਿਆ ਹੁੰਦਾ ਉਹਨਾਂ ਨੂੰ ਪਤਾ ਹੁੰਦਾ। ਉਹਨਾਂ ਨੇ ਉਹਦੇ ਚਾਦਰ ਦੇ ਦਿੱਤੀ, ਖਾਣਾ ਚੱਕ ਕੇ ਮਹਾਂਪੁਰਸ਼ਾਂ ਦੇ ਮੂਹਰੇ ਰੱਖਤਾ, ਕਹਿੰਦੇ ਖਾਣਾ ਖਵਾ ਦਈਏ ਫਿਰ ਬਾਅਦ ਦੇਖੀਏ। ਤੇ ਮਹਾਂਪੁਰਸ਼ ਵੀ ਅੰਤਰਜਾਮੀ ਸੀ, ਤੇ ਉਹ ਕਹਿੰਦੇ ਵੀ ਖਾਣਾ ਤਾਂ ਕਰਨਾ ਫੇਰ ਖਾਵਾਂਗੇ। ਓਏ ਕਹਿੰਦੇ ਇੱਕ ਆਹ ਗੋਰਾ ਜਿਹਾ ਮੁੰਡਾ ਹੈ 9 ਸਾਲ ਦਾ, ਕਹਿੰਦਾ ਇਹਦੀ ਰੂਹ ਨੂੰ ਕਹਿੰਦੇ ਜਮਰਾਜ ਦੂਤ ਫੜੀ ਜਾਂਦੇ, ਕਿਹਦਾ ਹੈ? ਬਾਬਾ ਕਾਹਨ ਨਾਲ ਸੀ। ਬਾਬਾ ਕਾਹਨ ਕਹਿੰਦਾ ਮਹਾਰਾਜ ਜਿਹੜਾ ਆਪਣੀ ਦ੍ਰਿਸ਼ਟੀ ਵਿੱਚ ਆ ਕੇ ਆਪਣਾ ਹੀ ਹੈ, ਉਹ ਰੋਕੋ ਉਹਦੇ ਮਾਂ ਪਿਓ। ਕਹਿੰਦੇ ਸਾਡਾ ਮੁੰਡਾ ਹੁਣੇ ਜਾਵੇ। ਕਹਿੰਦੇ ਪਿਆਰਿਆਂ ਦੇ ਥਾਲ ਇੱਥੇ ਹੀ। ਉਹ ਮੁੰਡੇ ਕੋਲੇ ਗਏ, ਕਹਿੰਦੇ ਜਮਦੂਤ ਦੀ ਕਹਿੰਦਾ ਜਮਰਾਜ ਦੀ ਐਸੀ ਵੈਸੀ ਕਿ ਸਾਡੇ ਹੁੰਦੇ ਉਹਦਾ ਮੁੰਡਾ ਫੜ ਕੇ ਲੈ ਜਾਣ। ਉਹਦੀ ਰੂਹ ਜਮਦੂਤਾਂ ਤੋਂ ਛੁਡਾ ਕੇ ਤੇ ਦੁਬਾਰਾ ਕਲਬੂਤ ਦੇ ਵਿੱਚ ਪਾਤੀ। ਪਾ ਕੇ ਤੇ ਉਹ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰਦਾ ਉੱਠ ਕੇ ਬੈਠ ਗਿਆ। ਕਹਿੰਦੇ ਕਿੰਨੀ ਉਮਰ ਹੈ ਇਹਦੀ? 9 ਸਾਲ ਦੀ। ਕਹਿੰਦੇ 80 ਸਾਲ ਖੁਦਾ ਕੋਲੋਂ ਹੋਰ ਲੈਤੀ, ਘੱਟ 90 ਸਾਲ ਜਿਊਂਗਾ, ਉਦੋਂ ਪਹਿਲਾਂ ਮਾਰਨ ਵਾਲਾ ਕੋਈ ਨਹੀਂ। ਉਹ ਬੰਦਾ ਕਹਿੰਦਾ ਮੈਂ ਉਹ ਆਦਮੀ ਹੈ। ਇਹ ਕਹਿੰਦਾ ਹੱਡ ਬੀਤੀ ਹੈ ਕਹਾਣੀ। ਕਹਿੰਦਾ ਜੱਗ ਬੀਤੀ ਹੁੰਦੀ ਹੈ, ਮੈਂ ਤੈਨੂੰ ਹੱਡ ਬੀਤੀ ਸੁਣਾਈ ਹੈ। ਕਹਿੰਦਾ ਇੰਨੇ ਰਹਿਬਰ ਸੀ ਪੈਗੰਬਰ ਉਹ, ਕਹਿੰਦਾ ਉਹਨਾਂ ਨੇ ਮੈਨੂੰ ਜਮਦੂਤ ਤੋਂ ਛੁਡਾ ਕੇ ਤੇ 80 ਸਾਲ ਕੋਲੋਂ ਬਖਸ਼ੇ ਸੀ। ਤੇ ਕਹਿੰਦਾ ਹੁਣ ਮੇਰੇ 5 ਮੁੰਡੇ ਆ, ਕਹਿੰਦਾ ਕਦੇ ਸਿਰ ਨਹੀਂ ਦੁਖਿਆ ਮੇਰਾ। ਤੇ ਮੇਨ ਪੁਆਇੰਟ ਇਹਨਾਂ ਮਹਾਂਪੁਰਸ਼ਾਂ ਨੇ ਬਾਬੇ ਕਾਹਨ ਉਤਾਰੀ ਨੇ ਉਹਨਾਂ ਦੀ ਸੇਵਾ ਕਰਕੇ ਉਹਨਾਂ ਤੋਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਸੀ। ਤੇ ਜਿਸ ਤੇ ਇਹੋ ਜਿਹੇ ਸਮਦ੍ਰਿਸ਼ਟੀ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੀ ਬਖਸ਼ਿਸ਼ ਹੋ ਜਾਵੇ ਤੇ ਅਸੀਂ ਉਹਨਾਂ ਦੇ ਬਚਨਾਂ ਦੀ ਪਾਲਣਾ ਕਰ ਲਈਏ ਤੇ ਉਹ ਤਾਂ ਜਿਉਂਦੇ ਮੁਕਤ ਹੁੰਦੇ। ਤੇ ਭਾਈ ਤੁਸੀਂ ਵੀ ਸਾਰੇ ਭਾਗਾਂ ਵਾਲੇ ਜਿਹੜੇ ਇਹੋ ਜਿਹੇ ਰਹਿਬਰਾਂ ਦੇ ਸਥਾਨ ਤੇ ਆ ਕੇ ਹਰ ਸਾਲ ਦੀ ਤਰ੍ਹਾਂ ਚੌਂਕੀ ਭਰ ਰਹੇ ਹੋ, ਬਗੈਰ ਕਰਮਾਂ ਤੋਂ, ਬਗੈਰ ਪੁੰਨਾਂ ਤੋਂ ਮਹਾਂਪੁਰਸ਼ਾਂ ਦੇ ਦਰ ਵੱਲ ਮੂੰਹ ਹੀ ਨਹੀਂ ਹੁੰਦਾ। ਠੀਕ ਹੈ, ਗੁਰਬਾਣੀ ਕਹਿੰਦੀ ਹੈ ਜੋ ਜੋ ਸੁਣੈ ਰਾਮ ਜਸ ਨਿਰਮਲ, ਤਾਂ ਕਾ ਜਨਮ ਮਰਨ ਦੁਖ ਨਾਸਾ, ਕਹੋ ਨਾਨਕ ਪਾਈਐ ਵਡ ਭਾਗੀ, ਮਨ ਤਨ ਹੋਏ ਵਿਗਾਸਾ। ਜਿਹੜਾ ਆਦਮੀ ਸ਼ਰਧਾ ਨਾਲ ਇਹੋ ਜਿਹੇ ਸਮਦ੍ਰਿਸ਼ਟੀ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦਾ, ਰਾਮ ਦਾ, ਰਹਿਬਰਾਂ ਦਾ, ਪੈਗੰਬਰਾਂ ਦਾ ਜਸ ਸੁਣ ਲੈਂਦਾ, ਉਹ ਤੇ ਅਮਲ ਕਰ ਲੈਂਦਾ ਹੈ, ਤੇ ਗੁਰਬਾਣੀ ਕਹਿੰਦੀ ਉਹਦਾ ਜਨਮ ਤੇ ਮਰਨ ਦਾ ਦੁੱਖ ਟਲ ਜਾਂਦਾ ਹੈ। ਪਰ ਸੁਣੂ ਸ਼ਰਧਾ ਨਾਲ, ਪਿਆਰ ਨਾਲ ਉਹੀ ਜਿਹਦੇ ਪੁੰਨ ਕੀਤੇ ਹੋਣਗੇ, ਜਿਹਦੇ ਮਸਤਕ ਦੇ ਭਾਗ ਚੰਗੇ ਹੋਣਗੇ। ਹਰੇਕ ਦੀ ਜ਼ਰੂਰਤ ਨਹੀਂ ਕਹਿੰਦੇ ਬੈਠਣ ਦੀ, ਪਹਿਲਾਂ ਤਾਂ ਉਸ ਪਾਸੇ ਮੂੰਹ ਹੀ ਨਹੀਂ ਹੁੰਦਾ।
ਤੇ ਕਲਯੁਗ ਹੈ, ਇਸ ਕਲਯੁਗ ਦੇ ਵਿੱਚ ਸਾਨੂੰ ਮਨੁੱਖ ਦੇਹੀ ਦੇ ਕੇ ਪ੍ਰਮਾਤਮਾ ਨੇ ਭੇਜਿਆ ਤੇ ਅਸੀਂ ਕੁਝ ਲਾਹਾ ਖੱਟਣ ਵਾਸਤੇ ਆਏ ਹਾਂ। ਇਹਨੂੰ ਗੁਰਬਾਣੀ ਕਹਿੰਦੀ ਹੈ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਉਮਰ ਕੋਈ ਰਾਤਰੀ ਲੰਘਦੀ ਤੁਰੀ ਜਾਂਦੀ ਹੈ। ਤੋ ਆਦਮੀ ਮੂਲ ਨੂੰ ਭੁੱਲ ਗਿਆ, ਅਸੀਂ ਆਪਣੇ ਸਰੂਪ ਨੂੰ ਭੁੱਲ ਗਏ ਤੇ ਪ੍ਰਮਾਤਮਾ ਨੂੰ ਵੀ ਭੁੱਲ ਗਏ ਤੇ ਗੁਰੂਆਂ ਨੂੰ ਵੀ ਭੁੱਲ ਗਏ, ਤਾਂ ਅਸੀਂ ਦੁਖੀ ਹੁੰਦੇ ਹਾਂ। ਗੁਰਬਾਣੀ ਕਹਿੰਦੀ ਮੁੱਢੋਂ ਭੁੱਲੀ ਨਾਨਕਾ ਫਿਰ ਫਿਰ ਜਨਮ ਮੁਇਆਸ, ਕਸਤੂਰੀ ਕਾ ਲੋਭੜੇ ਗੰਦੇ ਨੂੰ ਪਿਆਸ। ਇਸ ਵਾਸਤੇ ਤੁਸੀਂ ਸਾਰੇ ਭਾਈ ਭਾਗਾਂ ਵਾਲੇ ਤੇ ਬਾਬੇ ਕਾਹਨ ਅਵਤਾਰੀ ਦੇ ਚਰਨਾਂ ਵਿੱਚ, ਗਿੱਲ ਪਾਤਸ਼ਾਹ ਬਾਬਾ ਸ਼ੇਰ ਸਿੰਘ ਦੇ ਚਰਨਾਂ ਵਿੱਚ, ਬਾਬਾ ਖੇਮਦਾਸ ਜੀ ਚਰਨਾਂ ਵਿੱਚ, ਸਾਰੇ ਰਹਿਬਰ ਪੈਗੰਬਰ ਅਵਤਾਰ ਜਿੰਨੇ ਭਗਤ ਹੋਏ ਨੇ ਸਭ ਦੇ ਚਰਨਾਂ ਵਿੱਚ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਹੇ ਦੀਨ ਦੇ ਮਾਲਕ, ਗਰੀਬ ਨਵਾਜ, ਕਰੁਣਾ ਨਿਧਾਨ ਤੇ ਘਟ ਘਟ ਦੇ ਜਾਣਨਹਾਰੇ, ਅੰਤਰਜਾਮੀ, ਸਰਬ ਵਿਆਪੀ, ਸਰਬ ਸ਼ਕਤੀ ਸੰਪੰਨ, ਜੀਵ ਤਾਂ ਹਮੇਸ਼ਾ ਭੁੱਲਣਹਾਰ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਤੇ ਅਸੀਂ ਤਾਂ ਕਲਯੁਗ ਜੀਵ ਹੈ, ਦਮ ਦਮ ਦੇ ਗੁਨਾਹੀ ਆ, ਪੈਰ ਪੈਰ ਤੇ ਭੁੱਲਣਹਾਰ ਆ, ਤੇ ਆਪ ਉਹ ਬਖਸ਼ਣਹਾਰ ਤੇ ਆਪਦੇ ਦਰ ਤੇ ਆਏ ਤੇ ਆਇਆਂ ਦੀਆਂ ਹਾਜ਼ਰੀਆਂ ਲਓ ਤੇ ਸਾਨੂੰ ਆਪਣੇ ਗੁਰੂ ਨਾਮ ਦੀ ਦਾਤ ਬਖਸ਼ੋ, ਆਪਣੇ ਚਰਨਾਂ ਦਾ ਪ੍ਰੇਮ ਬਖਸ਼ੋ, ਸਦਬੁੱਧੀ ਬਖਸ਼ੋ ਤੇ ਕਲਯੁਗ ਦੀਆਂ ਹਵਾਵਾਂ ਤੋਂ ਬਚਾ ਕੇ ਰੱਖੋ, ਕੁਸੰਗਤ ਤੋਂ ਬਚਾ ਕੇ ਰੱਖੋ, ਤਾਂ ਕਿ ਅਸੀਂ ਉੱਠਦੇ ਬਹਿੰਦੇ ਸੌਂਦੇ ਜਾਗਦੇ ਆਪ ਦੀ ਬੰਦਗੀ ਕਰਕੇ, ਮਾਲਕ ਦੀ ਬੰਦਗੀ ਕਰਕੇ ਆਪਣੇ ਜੀਵਨ ਨੂੰ ਸਫਲ ਕਰ ਲਈਏ ਤੇ ਸਾਡਾ ਇਸ ਮਨੁੱਖ ਦੇਹੀ ਅੰਦਰ ਆਉਣਾ ਸਫਲ ਹੋ ਜਾਏ। ਇੰਨੇ ਸ਼ਬਦ ਕੇ ਕੰਮ ਗਏ ਮਾਫੀ, ਤੇ ਬੋਲਦੇ ਹੋਏ ਗਲਤੀਆਂ ਵੀ ਹੁੰਦੀਆਂ, ਕਮੀਆਂ ਵੀ ਰਹਿ ਜਾਂਦੀਆਂ। ਤੇ ਸਾਧ ਸੰਗਤ ਹੁੰਦੀ ਹੈ ਪਰਮਾਤਮਾ ਦਾ ਰੂਪ, ਤੇ ਉਹ ਕਰਨਾ ਭਾਈ ਮਾਫ। ਸਾਰਿਆਂ ਨੇ ਬੜੇ ਪਿਆਰ ਤੇ ਸਤਿਕਾਰ ਪੂਰਵਕ ਬੋਲਣਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।